ਕੀ ਹਾਲ ਨੇ? ਆਪਾਂ ਚੱਲੇ ਅੱਜ ਟਾਹਲੀਆਣਾ ਸਾਹਿਬ। 3:30 ਦਾ ਟਾਈਮ ਹੋ ਗਿਆ। ਜਾ ਕੇ ਦੇਖਦੇ ਆ ਕਿਹੜੇ ਕਿਹੜੇ ਆਉਂਦੇ ਆ ਤੇ ਕਿਹੜੇ ਕਿਹੜੇ ਰਹੇ ਆ ਹਲੇ। ਜੀ ਆਹ ਮੁੰਡਾ ਆ ਗਿਆ ਆਪਣੇ ਨਾਲ ਰਵੀ। ਅਸੀਂ ਜਾ ਕੇ ਦੇਖਦੇ ਆ ਫਿਰ ਕਿਹੜਾ ਕਿਹੜਾ ਆਉਂਦਾ। ਕਿਉਂ ਵੀ ਆਉਣਗੇ ਸਾਰੇ ਉੱਥੇ?
ਆ ਮੁੰਡੇ ਉੱਠ ਖੜੋ ਹੁਣ ਬਾਬੂ ਲੋਲਿਆ ਆ ਜਾ।
ਪਹੁੰਚਣਗੇ ਕਿ ਨਹੀਂ ਉੱਥੇ?
ਸ਼ਾਇਦ ਹੀ ਦੇਖਦੇ ਆ, ਸ਼ਾਇਦ ਹੀ ਪਹੁੰਚਣ ਮੈਨੂੰ ਤਾਂ ਲੱਗਦਾ।
ਦੇਖਦੇ ਆ ਚੱਲ ਫਿਰ ਜਾ ਕੇ
ਕੀ ਪਤਾ ਉੱਥੇ ਹੀ ਹੋਣ, ਅਸੀਂ ਉੱਥੇ ਨਾ।
ਦੇਖਦੇ ਆ ਫਿਰ ਕਿਹੜੇ ਕਿਹੜੇ ਖੜੇ ਆ। ਉਹ ਦੋ ਮੁੰਡੇ ਮੈਨੂੰ ਖੜੇ ਲੱਗਦੇ ਆ, ਕੌਣ ਕੌਣ ਨੇ ਇਹ ਦੇਖਦੇ ਆ। ਹਾਂ ਬਈ ਮੁੰਡਿਓ, ਇੱਕ ਤਾਂ ਜਸ਼ਨ ਖੜਾ ਗਾ, ਦੂਜਾ ਖੜਾ ਅੰਗਦ।
ਪੂਰੇ ਸੈੱਟ ਆ ਮਾਤਾ।
ਆਪਾਂ ਤਾਂ ਜਮਾ ਸਹੀ ਆ ਬਈ।
ਪ੍ਰਦੀਪ ਹੁਣੀ ਨਹੀਂ ਆਏ।
ਜਿਹੜੇ ਬੰਦੇ ਕਹਿੰਦੇ ਆ ਨਾ
ਹੋਰ ਯਾਰ।
ਹਾਂ ਹਾਂ ਸਹੀ ਗੱਲ ਆ।
ਟਾਈਮ ਦੇ ਕੇ ਆਪ ਨਹੀਂ ਆਉਂਦੇ, ਆ ਖੜੇ ਆ।
ਆਹ ਕੌਣ ਪਹੁੰਚ ਗਏ ਨੇ? ਸਾਡੇ ਪ੍ਰਦੀਪ ਸਿੰਘ ਸੂਮਲ ਸਾਹਿਬ ਪਹੁੰਚ ਗਏ ਜੀ।
ਪਹੁੰਚ ਗਏ, ਪਹੁੰਚ ਗਏ।
ਸੰਤਰੀ ਬੰਨਾ ਫਿਰਦਾ ਵੀ ਮੁੰਡੇ ਕੇਸਰੀ ਪਰਨ ਅੱਜ ਤਾਂ।
ਫਿੱਟ ਆ ਸਰੀਰ। ਅਰੇ ਭਾਈ ਵਾਹਿਗੁਰੂ ਜੀ।
ਦੂਜੇ ਬੰਦੇ ਨਹੀਂ ਆਏ।
ਬਾਈ ਕਿੰਨੇ ਵਜੇ ਦਾ ਟਾਈਮ ਦਿੱਤਾ ਸੀਗਾ?
4 ਵਜੇ ਦਾ ਵੀਰੇ। 4 ਵਜੇ ਦਾ ਨਹੀਂ ਬਈ।
ਹੈ ਟਾਈਮ
ਨਹੀਂ ਚਲੋ ਕੋਈ ਨਾ, ਮੇਰੀ ਗੱਲ ਸੁਣੋ, ਟਾਈਮ ਇਹਨਾਂ ਨੇ ਦਿੱਤਾ ਹੀ ਕਿੰਨੇ ਵਜੇ ਦਾ ਮਰਜੀ, ਘੜੀ ਤੇ 3:40 ਹੋ ਗਏ ਫਿਰ ਵੀ ਪਹੁੰਚੇ ਆ।
4 ਵਜੇ ਨੂੰ
ਵਾਹਿਗੁਰੂ ਜੀ।
ਹਾਂ
ਹੁਣ ਜਿਹੜੇ ਆਪਣੇ ਰਾਜੂ ਕਾਲੀ ਬਾਈ ਆ, ਉਹ
ਰਵਾਨਾ ਹੋ ਜਾਣਾ ਇੱਥੋਂ ਯਾਤਰਾ ਤੋਂ।
ਹਾਂ ਉਹ ਪਹੁੰਚੇ ਹੀ ਨਹੀਂ।
ਪਹੁੰਚੇ ਹੀ ਨਹੀਂ, ਉਹਨਾਂ ਦੀ ਅੱਖ ਲੱਗ ਗਈ ਹੋਣੀ।
ਆਪਾਂ ਸਹੀ, ਮੇਰੀ ਗੱਲ ਸੁਣ ਲਓ ਮੁੰਡਿਓ, ਦੇਖ ਪ੍ਰਦੀਪ ਆਪਾਂ ਸਹੀ 3:50 ਤੇ ਤੁਰ ਪੈਣਾ, ਕੋਈ ਆਵੇ ਨਾ ਆਵੇ।
ਹਾਂ
ਠੀਕ ਆ ਵੀ ਰਵੀ?
ਹਾਂ ਬਾਈ।
ਹਾਂ ਬਸ ਇੱਥੋਂ ਜਕਾਰਾ ਛੱਡ ਕੇ ਆਪਾਂ ਤੁਰ ਪੈਣਾ। ਦੇਖਦੇ ਆ, ਆਪਣੇ ਕੋਲ ਹਲੇ 10 ਮਿੰਟ ਪਏ ਆ। ਆਓ ਜੀ, ਭਾਈ ਨਵਜੋਤ ਸਿੰਘ ਦਮਾਲਾ ਬੰਨ੍ਹ ਕੇ ਪਹੁੰਚ ਚੁੱਕੇ ਆ।
ਆਇਆ ਪੁੱਤ ਸਿੰਘ ਆਏ ਪਹੁੰਚ ਗਏ।
ਆ ਗਏ ਜੀ, ਆ ਗਏ।
ਆ ਗਏ।
ਸਾਈਕਲ ਕਿਹਦਾ ਲਿਆਂਦਾ ਫਿਰ ਤੁਸੀਂ?
ਇਹ ਸਿੰਘ ਬਹੁਤ ਡਟਿਆ ਬਾਈ ਸੇਵਾ ਤੇ।
ਨਹੀਂ ਵੀਰੇ, ਆਹ ਦੇਖ ਲਓ, ਹਾਂ ਲਾਏ ਪਵਾਏ ਵੀ ਮੁੰਡੇ ਨੇ।
ਓਏ ਲਾਏ ਪਾਏ ਵੇ ਹੋਏ ਸਾਈਕਲ ਤੇ। ਹਾਂ ਬਾਈ ਜੀ,
ਚਲੋ ਹੁਣ ਆਪਣੇ ਬੰਦੇ ਕਿੰਨੇ ਰਹਿ ਗਏ?
ਲਾਇਆ।
ਇੱਕ ਬੰਦਾ ਰਹਿ ਗਿਆ ਮਿੱਤਰੋ, ਉਹਦੀ ਖਾਤਰ ਖੜੇ ਆ, ਨਹੀਂ ਖੜਨਾ ਨਹੀਂ ਸੀ ਅਸੀਂ।
ਇੱਕ ਰਹਿ ਗਿਆ। ਬਸ ਠੀਕ ਹੈ, ਦੇਖਦੇ ਹਾਂ ਚਲੋ ਕਦੋਂ ਆਉਂਦਾ ਫਿਰ ਉਹ। ਚਲੀਏ ਮੁੰਡਿਓ,
ਚਲੋ ਬਾਈ।
ਚਲੋ ਜੀ, ਬੋਲੇ ਸੋ ਨਿਹਾਲ। ਚਲੋ ਵੀ ਕਰਾਂ। ਧੁੰਦ ਬਹੁਤ ਪਊ ਹਨਾ ਅੱਜ ਓਏ। ਪਿੰਡ ਕਾਲਸਾਂ ਦੇ ਨੌਜਵਾਨ, ਖਾਸ ਕਰਕੇ ਵਾਲੀਬਾਲ ਪਲੇਅਰ, ਇਹ ਚੱਲਿਆ ਮੁੰਡੇ ਅੱਜ ਟਾਹਲੀਆਣਾ ਸਾਹਿਬ ਨੂੰ। ਓਏ ਹਾਂ ਵੀ ਸਿੰਘੋ, ਇੱਥੇ ਕਿਉਂ ਖੜ ਗਏ ਹੁਣ ਤੁਸੀਂ?
ਓਏ ਇੱਕ ਬੰਦਾ ਰਹਿ ਗਿਆ ਯਾਰ।
ਬੰਦੇ ਨੂੰ ਡੀਕਦੇ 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 ਅਸੀਂ ਮੰਡੀ ਕੋਲੇ ਆ ਗਏ, ਬੰਦਾ ਨਹੀਂ ਪਹੁੰਚਿਆ।
ਇੱਕ ਬੰਦਾ ਰਹਿ ਗਿਆ ਯਾਰ, ਇਹਦਾ ਬਹੁਤ ਗਲਤ ਗੱਲ ਆ ਯਾਰ, ਇਹਦੀ ਬਹੁਤ ਗਲਤ ਗੱਲ ਵੀ। ਟਾਈਮ ਸਿਰ ਪਹੁੰਚਿਆ ਕਰੋ ਵੀ ਜੇ ਕਿਸੇ ਨੇ ਜਾਣਾ ਹੁੰਦਾ ਹੈ, ਟਾਈਮ ਤੋਂ ਲੇਟ ਨਾ ਕਰਿਆ ਕਰੋ।
ਚਾ ਉਹ ਮੇਰਾ ਲਾਇਆ ਵਾ 4 ਵਜੇ। ਹੈਲੋ ਵੀਰੇ, ਆਉਣਾ ਆ, ਅਸੀਂ ਜਾਈਏ ਜਲਾਲਦੀਵਾਲ ਪਹੁੰਚਣ ਵਾਲੇ ਆ ਬਾਈ।
ਆਹ ਦੇਖ ਲਓ ਪੂਰੇ 4 ਵੱਜ ਚੁੱਕੇ ਆ, ਬੰਦੇ ਹਲੇ ਤੱਕ ਵੀ ਨਹੀਂ ਆਏ। ਹਾਂ ਵੀ ਸਾਈਕਲ ਰੋਕ ਲਿਆ, ਹੁਣ ਠੰਡ ਲੱਗਣ ਲੱਗ ਗਈ।
ਹੋਰ ਭੂਰੀ ਲੈਣੀ ਆ, ਇਹਨੂੰ ਮੈਂ ਕਿਹਾ ਹੈਗਾ ਵੀ ਠੰਡ ਨੂੰ
ਤੈਨੂੰ ਪਹਿਲਾਂ ਕਿਹਾ ਸੀ ਘਰੋਂ ਭੂਰੀ ਚੱਕ ਲਾ, ਨਾਲੇ ਇਹਨੂੰ ਤੁਰਨ ਲੱਗੇ ਨੇ ਕਿਹਾ ਵੀ ਮਫਲਰ ਬੰਨ ਲਾ ਜਾਂ ਭੂਰੀ ਲੈ ਲਾ। ਹੁਣ ਵੀ ਭੂਰੀ ਲਏਗਾ ਜੀ।
ਤੈ ਮਾਰੀ ਵੀ ਆ, ਕੱਢ ਲਾ।
ਭੂਰੀ ਵੀ ਖੇਸ ਵਰਗੀ ਦਿੱਤੀ ਆ ਤੈਨੂੰ, ਸਾਂਭ ਕੇ ਰੱਖੀ ਹੁਣ ਭੂਰੀ।
ਹਾਂ
ਚਲੋ ਰੋਕ ਮਾੜਾ ਜਿਹਾ ਇੱਥੇ।
ਆਹ ਕਿਹੜਾ ਟਾਈਮ ਆ ਭਾਈ ਤੇਰਾ? ਕਿੰਨੇ ਬੰਦੇ ਖੜੇ ਆ ਤੇਰੇ ਸਿਰ ਤੇ?
ਚਲੋ ਚਲੋ ਚਲੀਏ ਚਲੀਏ।
ਲੈ ਚਲੋ ਚਲੋ, ਹੁਣ ਕਾਹਲੀ ਕਰੀ ਜਾਂਦਾ।
ਹੁਣ ਕਾਲੀ ਕਰੀ ਜਾਂਦਾ ਇਹ ਜੀ ਬਾਈ, ਤੂੰ ਰੌਲ ਲਾਉਂਦਾ ਹੈਗਾ ਯਾਰ।
ਆਹ ਦੇਖ ਲੈ ਕਿੰਨੇ ਬੰਦੇ ਤੇਰੇ ਸਿਰ ਤੇ ਖੜੇ ਆ ਇੱਥੇ। ਹੋਰ ਤੇਰੇ ਕਰਕੇ ਇੱਥੇ ਅਸੀਂ ਖੜੇ ਆ, ਨਹੀਂ ਤਾਂ ਹੁਣ ਨੂੰ ਅਸੀਂ ਤੁਰੇ ਜਾਣਾ ਸੀ।
ਉਹ
ਆਪਦਾ ਟਾਈਮ ਨਾਲ ਆ ਜੀ ਅਗਲੇ ਐਤਵਾਰ ਨੂੰ।
ਆ ਜਸਤਾਨਾ ਚੱਕ ਲਓ।
ਉਹ ਰੋਕ ਜੋ ਯਾਰ, ਚੈਨ ਲੈ ਗਈ ਮੁੰਡੇ ਦੀ ਸਾਈਕਲ ਦੀ।
ਬਾਬੇ, ਉਹ ਤਾਂ ਦੱਬੀ ਜਾਂਦੀ, ਕਿਹੜੇ ਦੀ ਚੈਨ ਲੈ ਗਈ?
ਆਹ ਦੇ ਦੀ ਲੈ ਗਈ ਪ੍ਰਦੀਪ ਦੀ। ਕਿੰਨੇ ਵਾਰ ਕਿਹਾ ਤੈਨੂੰ ਹੌਲੀ ਭਜਾ ਲਾ।
ਉਹ ਤਾਂ ਖੜਾ ਹੋ।
ਉਹ ਤਾਂ ਖੜਾ ਖੜਾ ਜੋ ਭੈਣਾ ਖੜਾ ਹੋ ਹੋ ਚਲਾਉਂਦਾ ਸਾਈਕਲ।
ਸੱਪ ਜਿਹਾ ਬਣਾਈ ਜਾਂਦਾ।
ਹੋਰ
ਅੜ ਗਈ ਇਹ ਤਾਂ।
ਜ਼ੋਰ ਜ਼ੋਰ ਘੱਟ ਲਾ ਲੈਂਦਾ।
ਇੱਥੋਂ।
ਲਓ ਜੀ, ਪਹੁੰਚ ਗਏ ਸਿੰਘ ਜਲਾਲ ਦੀ ਵਾਲ ਪਿੰਡ 'ਚ।
ਜਿਹੜੇ ਬੰਦੇ ਕਹਿੰਦੇ ਜਲਾਲ ਦੀ,
ਜਿਹੜੇ ਬੰਦੇ ਕਹਿੰਦੇ ਸੀ ਜਲਾਲ ਦੀ ਵਾਲ ਤੱਕ ਤੁਸੀਂ ਹੰਭ ਜਾਓਗੇ, ਤੁਹਾਡੀਆਂ ਲੱਤਾਂ ਫੁੱਲ ਜਾਣਗੀਆਂ, ਆਹ ਫਿਰਦੇ ਝੋਟੇ, ਆਹ ਫਿਰਦੇ ਆ ਬੁੱਕ ਦੇ ਮੁੰਡੇ। ਕਿਉਂ ਪ੍ਰਦੀਪ, ਕਿਉਂ? ਦੇਖ ਫਿਰ ਫਿੱਟ ਨੇ ਮੁੰਡੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ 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 ਵਾਹਿਗੁਰੂ। ਪੂਰੇ ਜਾਣ ਦੀ ਇਹਦੀ ਚੈਨ ਫੇਰ ਨਿਕਲ ਗਈ। ਉਹ ਰੋਡ ਤੋਂ ਪਰੇ ਰਹੋ ਓਏ, ਟਰੱਕ ਆਉਂਦਾ। ਸਾਈਡ ਤੇ ਰਹੋ ਰੋਡ ਤੋਂ। ਨਿਕਲ ਗਈ ਨਾ ਪੁੱਤ ਚੈਨ, ਐ ਨਿਕਲਦੀ ਆ। ਤੈਨੂੰ ਕਿਹਾ ਹੌਲੀ ਚੱਲ। ਪੈ ਗਈ ਹੁਣ ਸੌਖੀ?
ਕਿੱਥੇ ਪਈ ਆ?
ਫੇਰ ਫਸ ਗਈ ਉਹ, ਫੇਰ ਫਸ ਗਈ ਚੈਨ ਇਹਦੀ। ਆਇਓ ਆ ਪੁੱਤ, ਖੜ ਜਾ, ਹੌਲੀ ਚੱਲ, ਚੈਨ ਤੇਰੀ ਫੇਰ ਨਿਕਲ ਜਾਣੀ ਆ। ਹਾਂ, ਦੋ ਵਾਰ ਚੈਨ ਲੈ ਗਈ, ਫਿਰ ਤੀਜੀ ਵਾਰ ਨਹੀਂ ਅਸੀਂ ਚੜਵਾਉਣੀ ਨਾਲ, ਤੈਨੂੰ ਪਹਿਲਾਂ ਦੱਸਤਾ। ਹੁਣ ਰਾਏਕੋਟ ਤਾਂ ਪਹੁੰਚ ਗਏ ਆਪਾਂ, ਕਾਹਾਂ ਲੰਘ ਗਿਆ ਤਾਂ ਚਲੋ ਮਿਲਦੇ ਹਾਂ ਤੁਹਾਨੂੰ ਜਾ ਕੇ। ਧੁੰਦ ਬਹੁਤ ਆ ਵੀ ਮੁੰਡਿਓ, ਤਰੇਲ।
ਕਹਿੰਦੇ ਸੀ ਨਾ ਪਹੁੰਚਣਾ ਨਹੀਂ।
ਹਾਂ।
ਰਾਏਕੋਟ ਪਹੁੰਚ ਗਏ ਅਸੀਂ।
ਬੋਲੇ ਸੋ ਨਿਹਾਲ। ਪਹੁੰਚ ਗਏ ਰਾਏਕੋਟ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਲਓ ਜੀ, ਗੁਰੂ ਦੀਆਂ ਸੰਗਤਾਂ ਪਹੁੰਚ ਚੁੱਕੀਆਂ ਨੇ ਟਾਹਲੀਆਣਾ ਸਾਹਿਬ।
ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ।
ਪ੍ਰਦੀਪ ਕਿੱਧਰ ਗਿਆ?
ਬਾਥਰੂਮ ਗਿਆ।
ਟਾਹਲੀਆਣਾ ਸਾਹਿਬ ਤੋਂ ਸਾਡੀ ਹੁਣ ਵਾਪਸੀ ਆ, ਹੁਣ ਚੱਲਦੇ ਆ ਪਿੰਡ ਨੂੰ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਉਂਦੇ ਹੋਏ ਤੇਰੀ ਚੈਨ ਨਿਕਲੀ ਜਾਂਦੀ ਸੀ, ਹੁਣ ਤੇਰੀ ਭੂਰੀ ਨਹੀਂ ਲੋਟ ਆਉਂਦੀ, ਕੀ ਗੱਲ ਆ ਇਹ? ਓ ਪ੍ਰਦੀਪ, ਆਹ ਦੇਖ ਲੋ, ਲੈ ਇਹਦੇ ਕੰਮ, ਲੈ ਲੈ ਆਹ ਦੇਖ ਲੋ ਕੀ ਕਰਦਾ ਲੱਛਣ। ਹੋਰ ਯਾਰ ਇਹ ਲੋਟ ਹੀ ਨਹੀਂ ਆਉਂਦਾ। ਕਿਉਂ ਬਾਂਟੇ?
ਹਾਂ ਯਾਰ, ਇਹ ਕੰਮ ਹੈ ਨਹੀਂ ਇਹਦਾ।
ਹੋਰ ਆ ਵੀ ਭੂਰੀ ਲਈ ਫਿਰਦਾ ਜਿਹਨੇ ਕਦੇ ਭੂਰੀ ਨਹੀਂ ਲੈਤੀ। ਉਹ ਪੰਪ ਨੇੜੇ ਆ ਗਿਆ ਮੁੰਡਿਓ, ਤੇਲ ਪਵਾ ਲਓ। ਤੈਂ ਤਾਂ ਨਹੀਂ ਪਵਾਉਣਾ ਤੇਲ?
ਜਿਹਦੇ ਤਿਲਾਂ 'ਚ ਤੇਲ ਨਹੀਂ ਉਹ ਪਵਾ ਲਓ।
ਜਿਹਦੇ ਤਿਲਾਂ 'ਚ ਤੇਲ ਨਹੀਂ ਹੈਗਾ ਤੇਲ ਪਵਾ ਲਓ। ਆ ਗਿਆ ਪੰਪ, ਆ ਗਿਆ, ਤੇਲ ਪਵਾ ਲਓ ਜੇ ਕਿਸੇ ਨੇ ਪਵਾਉਣਾ।
ਲਓ ਜੀ, ਆਉਂਦੇ ਹੋਏ ਆ ਜਿਹੜਾ ਅਸੀਂ ਰੂਟ ਚੇਂਜ ਕਰਤਾ, ਕਹਿੰਦੇ ਰੋਡ ਰੋਡ ਹੀ ਜਾਣਾ। ਰੋਡ ਟੁੱਟਿਆ ਵੀ ਆ, ਬਾਕੀ ਉੱਥੇ ਲਾਈਟਾਂ ਦੀ ਵੀ ਘਾਟ ਪੈਂਦੀ ਆ। ਗਰਮੀ ਨੂੰ ਹੁਣ ਅਸੀਂ ਕੀ ਕਰੀਏ ਜਦੋਂ ਬੰਦਾ ਹੀ ਹੁਣ ਚੈਨ ਨਿਕਲ ਜਾਂਦੀ ਆ।
ਕਿੰਨੀ ਵਾਰ ਚੈਨ ਲੈ ਗਈ? ਚੌਥੀ ਪੰਜਵੀਂ ਵਾਰ ਚੈਨ ਲੈ ਗਈ, ਇੱਕ ਅੱਧੀ ਵਾਰ ਹੁੰਦਾ।
ਹੋਰ ਜਿਹੜੇ ਆ ਬੰਦਿਆਂ ਦੀ ਚੈਨ ਨਿਕਲਦੀ ਆ, ਇਹਦਾ ਆਪਾਂ ਨੂੰ ਕੀ ਫਾਇਦਾ ਦੱਸੋ?
ਸਾਹ ਮਿਲਦਾ।
ਸਾਹ ਮਿਲਦਾ, ਗੱਲ ਸਹੀ ਆ। ਹਾਂ ਓਏ, ਹੁਣ ਤਾਂ ਨਹੀਂ ਸਾਹ ਚੜਦਾ?
ਘਬਰਾਹਟ ਜੀ ਹੁੰਦੀ ਸੀ, ਇਹਨੂੰ ਪੁੱਛ ਲਾ ਯਾਰ।
ਹੈਂ?
ਇਹਨੂੰ ਘਬਰਾਹਟ
ਓਏ ਆ ਜਾ ਭਾਈ।
ਉਹ ਆ ਗਿਆ ਬਾਈ, ਆਪਾਂ ਨੂੰ।
ਚਲੋ ਚੱਲੀਏ। ਲਓ ਜੀ, ਰੂਟ ਚੇਂਜ ਆ। ਜਲਾਲ ਦੀ ਵਾਲ ਨਹੀਂ ਜਾਣਾ ਸੀ, ਹੁਣ ਦੱਦਾ ਹੋਰ ਦੀ ਆਵਾਂ, ਕਹਿੰਦੇ ਰੋਡ ਰੋਡ ਆਉਣਾ। ਆ ਬੇਅੰਤ, ਆ ਬੇਅੰਤ ਸਵੀਟਸ।
ਗਿਆਨੀ ਕਹਿੰਦਾ ਮੈਂ ਮੁੰਡਿਓ, ਗਿਆਨੀ ਕਹਿੰਦਾ ਮੈਂ ਚਾਹ ਪਿਲਾਊਂਗਾ।
ਚਾਹ ਪੀਣੀ ਆ?
ਹਾਂ ਬਾਈ।
ਹਾਂ ਪ੍ਰਦੀਪ।
ਸਮੋਸੇ ਖਾ ਲਓ।
ਨਹੀਂ, ਸਮੋਸੇ ਤਾਂ ਨਹੀਂ ਖਾਣੇ।
ਖਵਾਉਂਦਾ ਬੰਦਾ।
ਖਵਾਉਂਦਾਗਾ? ਚੱਲ ਫੇਰ ਚਲੋ ਫਿਰ, ਚਲੋ ਚਲੋ, ਰੁਕੋ ਨਾ ਫਿਰ, ਟਾਈਮ ਨਾ ਖਰਾਬ ਕਰੋ। ਚਲੋ ਚਲੋ ਚਲੋ, ਹੋਰ ਆ ਜਾਓ ਆ ਜਾਓ ਆ ਜਾਓ। ਆਹ ਬੰਦੇ ਸਾਡੇ ਖੜੇ ਆ। ਚੰਗੀ ਭਲੀ ਸਾਡੀ ਜਿਹੜੀ ਚਾਲ ਆ ਉਹ ਚੱਲ ਰਹੀ ਸੀ, ਆਹ ਬੰਦਿਆਂ ਕਰਕੇ ਜਿਹੜੀ ਸਾਡੀ ਚਾਲ ਆ ਉਹ ਖਰਾਬ ਹੋ ਜਾਂਦੀ ਆ। ਕੱਲ ਨੂੰ ਨਵਾਂ ਲੈ ਕੇ ਆਈ ਉਹ ਸਾਈਕਲ ਆਪਦਾ। ਇਹਨਾਂ ਕੋਲ ਇੱਕੋ ਹੀ ਕੰਮ ਆ ਬਸ, ਇਹਦੀ 70 ਵਾਰ ਤਾਂ ਇਹਦੀ ਚੈਨ ਨਿਕਲ ਗਈ, ਫਿਰ ਇਥੋਂ ਚੱਕ ਚੱਕ ਕੱਪੜੇ ਜ਼ੋਰ ਲਾਈ ਜਾਂਦੇ ਆ। ਇੱਧਰ ਦੇਖ, ਇੱਕ ਨੂੰ ਲੋਡ ਕਰ ਲੈਂਦਾ ਪਹਿਲਾਂ,
ਪੋਰ ਆ ਇਹ ਪੋਰ।
ਫਿਰ ਮੂਹਰੋਂ ਖਿੱਚੀ ਜਾਂਦੇ ਆ, ਕਦੇ ਮਗਰੋਂ ਖਿੱਚੀ ਜਾਂਦੇ ਆ। ਲੈ ਹੈਂਡਲ ਘੁੰਮ ਗਿਆ ਇਹਦਾ।
ਓਏ ਆ ਖਿੱਚੀ ਮੜਾ ਬੰਦ ਕਰ।
ਖੜ ਜਾ ਇੱਕ ਮਿੰਟ। ਲਓ ਜੀ, ਰੂਟ ਚੇਂਜ ਆ। ਸੰਗਤ ਆਉਂਦੇ ਹੋਏ ਕਹਿੰਦੇ ਪਿੰਡ ਦੱਦਾ ਹੋਰ ਵਿੱਚ ਦੇ ਆਏ। ਲੋ ਤੁਹਾਡੀ ਹੌਲੀ ਓ ਹੌਲੀ।
ਐਕਸੀਡੈਂਟ ਹੋ ਗਿਆ ਮੁੰਡਿਓ।
ਐਕਸੀਡੈਂਟ ਹੋ ਗਿਆ ਪਿੱਛੇ ਦੇਖ ਲਓ।
ਹੋਰ।
ਰੁਕ ਜਾਓ ਰੁਕ ਜਾਓ, ਉਹ ਬਚ ਗਏ।
ਬਚ ਗਏ, ਬਚ ਗਏ ਮੁੰਡੇ।
ਲਓ ਜੀ, ਪਹੁੰਚ ਗਏ ਪਿੰਡ। ਪ੍ਰਦੀਪ ਦੀ ਨਿਕਲਦੀ ਸੀ ਚੈਨ ਸਾਈਕਲ ਦੀ ਸੀ, ਕਹਿੰਦਾ ਤੇਰੇ ਵਾਲਾ ਚਲਾ ਕੇ ਦੇਖਣਾ। ਆਪਾਂ ਫੜ ਲਿਆ ਪ੍ਰਦੀਪ ਵਾਲਾ। ਕਿਉਂ ਫਿੱਟ ਆ ਸਾਈਕਲ? ਬਾਕੀ ਸਿੰਘ ਪਹੁੰਚ ਗਏ ਹੋਏ। ਖੜ ਜਾਓ ਮੁੰਡਿਓ ਇੱਥੇ। ਬੋਲੇ ਸੋ ਨਿਹਾਲ। ਲਓ ਜੀ, ਪਿੰਡ ਪਹੁੰਚ ਗਏ ਸੀ। ਹਾਂ ਵੀ ਦੱਸੋ, ਕਿਵੇਂ ਰਿਹਾ ਤੁਹਾਡਾ ਸਫ਼ਰ?
ਬਹੁਤ ਵਧੀਆ।
ਬਹੁਤ ਵਧੀਆ ਰਿਹਾ, ਪੂਰਾ ਓਕੇ। ਬਾਂਡੇ ਰਾਹ 'ਚ ਤਾਂ ਸਾਹ ਚੜਦਾ ਸੀ ਤੇਰਾ, ਇੱਥੇ ਆ ਕੇ ਓਕੇ ਕਹਿਣ ਲੱਗ ਗਿਆ।
ਓਕੇ ਨਹੀਂ, ਘਬਰਾਹਟ
ਅਰਦਾਸ ਦੇ
ਘਬਰਾਹਟ ਹੁੰਦੀ ਸੀ, ਕਹਿੰਦਾ ਪਾਣੀ ਮੰਗਣ ਲੱਗ ਗਿਆ ਸੀ ਰਾਹ 'ਚ ਹੀ।
ਅਰਦਾਸ ਦੇ ਟਾਈਮ ਨੂੰ ਦਰਸ਼ਨ ਹੋ ਗਏ।
ਚੱਲ ਵਧੀਆ।
ਅਗਲੀ ਵਾਰ ਨੂੰ, ਅਗਲੀ ਵਾਰ ਸੰਗਤ।
ਅਗਲੀ ਵਾਰ ਫੇਰ ਮਿਲਦੇ ਆ ਮਿੱਤਰੋ ਅਗਲੇ ਐਤਵਾਰ ਨੂੰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆਇਓ ਆਇਓ ਜੀ।